ਪੰਨਾ ਸਿੱਧੂ ਦੀ ਰਿਹਾਈ ਲਈ ਜੋ ਸੰਗਰੂਰ ਵਿੱਚ ਵੱਡਾ ਇਕੱਠ ਹੋਇਆ ਸੀ ਉਸ ਤੋਂ ਬਾਅਦ ਪੰਨਾ ਸਿੱਧੂ ਦੀ ਰਿਹਾਈ ਲਈ 10 ਤਰੀਕ ਦੀ ਆਸ ਵੱਜੀ ਸੀ ਤੇ ਪੰਨਾ ਸਿੱਧੂ ਨੂੰ ਚਾਉਣ ਵਾਲਿਆਂ ਵੱਲੋਂ ਕੱਲ੍ਹ ਸਰਦ ਦਿਨ ਪੰਨਾ ਸਿੱਧੂ ਦੇ ਰਹਾ ਹੋਣ ਦਾ ਇੰਤਜ਼ਾਰ ਕੀਤਾ ਗਿਆ ਪਰ ਜਦੋਂ ਇਹ ਸਾਸ ਤੇ ਪਾਣੀ ਫਿਰਦਾ ਨਜ਼ਰ ਆਇਆ ਤਾਂ ਪੰਨਾ ਸਿੱਧੂ ਦੇ ਸਮਰਥਕਾਂ ਵਿੱਚ ਵੱਡੀ ਨਿਰਾਸ਼ਾ ਦੇਖਣ ਨੂੰ ਮਿਲੀ ਜਿਸ ਤੋਂ ਬਾਅਦ ਹੁਣ ਲੱਖਾ ਸਿਧਾਨਾ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਇੱਕ ਵੱਡੇ ਸੰਘਰਸ਼ ਲਈ ਵੱਡੇ ਇਕੱਠ ਦਾ ਐਲਾਨ ਕਰ ਦਿੱਤਾ ਗਿਆ ਕੀ ਹੈ ਪੂਰੀ ਖਬਰ ਤੁਸੀਂ ਵੀ ਧਿਆਨ ਨਾਲ ਸੁਣੋ ਇਹ ਪੂਰੀ ਗੱਲਬਾਤ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਵਾਅਦਾ ਸਰਕਾਰ ਨੇ 10 ਤਰੀਕ ਦਾ ਕੀਤਾ ਸੀ ਉਹ 10 ਤਰੀਕ ਲੰਘ ਚੁੱਕੀ ਹੈ ਅੱਜ ਗੱਲ ਹੋ ਚੁੱਕੀ ਐ ਤੇ ਹਾਲੇ ਵੀ ਮੈਨੂੰ ਲੱਗਦਾ ਕਿ ਉਹਦੀ ਵਿਹਾਈ ਦੇ ਅਸਾਰ ਆ ਜਿਹੜੇ ਉਹ ਨਜ਼ਰ ਨਹੀਂ ਆਉਂਦੇ ਫੇਸ ਲਈ ਸਾਰਿਆਂ ਨੂੰ ਪੀਰ ਆ ਕਿ ਕੱਲ ਨੂੰ 11 11:30 ਦਾ ਵਕਤ ਪਿੰਡ ਕੋੜਦੁੰਨੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਕੋੜਦੁੰਨੇ ਇਕੱਠੇ ਹੋ ਕੇ ਆਪਾਂ ਅਗਲੀ ਜਿਹੜੀ ਰਣਨੀਤੀ ਐ ਬਿਉਤ ਬੰਦੀ ਆ ਕਿੱਧਰ ਨੂੰ ਤੁਰਨਾ ਹੈ ਮੌਕੇ ਦੇ ਉੱਤੇ ਤੇ ਮੱਕੇ ਦਿੱਤੀ ਫੈਸਲਾ ਕਰਾਂ ਇਹਨੂੰ ਕਹਾਣੀਆਂ ਪਲਮਕਾਉਣਾ ਕਿ ਕੱਲ ਨੂੰ ਜਾਵਾਂਗੇ ਜਾਂ ਪਰਸੋਂ ਜਾਵਾਂਗੇ ਸੋ ਮੇਰੀ ਸਾਰੇ ਨੌਜਵਾਨਾਂ ਨੂੰ ਅਪੀਲ ਆ ਮਾਮਾ ਨੂੰ ਭੈਣਾਂ ਨੂੰ ਬਜ਼ੁਰਗਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਪਿੰਡ ਕੋਡ ਦੁਨੇ 11:30 11:30 ਦਾ ਟਾਈਮ ਹੈ ਉਥੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਅੱਜ ਪਿਆ ਜਿਵੇਂ ਇਸ ਮਸਲੇ ਦੇ ਸਬੰਧ ਦੇ ਵਿੱਚ ਲੱਖਾਂ ਵਾਲੀ ਗੱਲ ਦੱਸੀ ਹੈ ਅਸੀਂ ਦੋਨਾਂ ਫੋਰਮਾਂ ਦੇ ਆਗੂ ਬੈਠੇ ਆ ਇਹ ਪਿੱਛੇ ਤੋਂ ਜਦੋਂ ਮੋਰਚਾ ਚੱਲਿਆ ਕੋਟ ਦੋਨਾਂ ਤੋਂ ਆਪਾਂ ਉਦੋਂ ਤੋਂ ਜੁੜੇ ਹੋਇਆ ਦੋਨੇ ਫੋਰਮ ਸਾਡੀ ਜਿੰਨੀਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ ਉਹਦੇ ਵਿੱਚ ਵੀ ਲਗਭਗ ਅਸੀਂ ਵਿੱਚ ਸ਼ਾਮਲ ਰਹੇ ਹਾਂ ਜਿਹੜੀ ਕੱਲ ਮੀਟਿੰਗ ਹੋਈ ਆ 10 ਤਰੀਕ ਦੀ ਐਸਐਸਪੀ ਬਠਿੰਡੇ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅੱਜ ਸ਼ਾਮ ਤੱਕ ਭਾਨਾ ਸਿੰਘ ਨੂੰ ਰਿਹਾ ਕਰ ਦਿੱਤਾ ਜਾਊਗਾ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਕੱਲ ਵੀ ਸਾਨੂੰ ਮੀਡੀਆ ਨੇ ਪੁੱਛਿਆ ਸੀਗਾ ਵੀ ਕੀ ਮੀਟਿੰਗ ਹੋਈ ਕੀ ਗੱਲਬਾਤ ਹੋਈ ਅਸੀਂ ਇਹੀ ਕਿਹਾ ਸੀ ਕਿ ਰਿਜ਼ਲਟ ਠੀਕ ਹੀ ਆਊਗਾ ਹੱਕ ਚ ਆਊਗਾ ਪਰ ਪਤਾ ਨਹੀਂ ਸਰਕਾਰ ਨੇ ਇਸ ਮਸਲੇ ਨੂੰ ਕਿਉਂ ਲੁਝਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡਾ ਜਿਹੜਾ ਜੋਰ ਹੈ ਸਾਰੇ ਭਾਰਤ ਦੇ ਲੋਕਾਂ ਨੂੰ ਪਤਾ ਹੈ ਕਿ ਦਿੱਲੀ ਤੇ ਲੱਗਿਆ ਹੋਇਆ ਤਾਂ ਕੋਈ ਕਾਰਨ ਤਾਂ ਨਹੀਂ ਸਰਕਾਰ ਇਹਦੇ ਢੰਗ ਦੇ ਨਾਲ ਲੋਕਾਂ ਨੂੰ ਇੱਥੇ ਲੁਝਾਉਣਾ ਚਾਹੁੰਦੀ ਹੈ ਪਰ ਫਿਰ ਵੀ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਆਂ ਤੇ ਜਿਹੜਾ ਕੋਰਡ ਦੁਨਾਂ ਦੇ ਵਿੱਚ ਇੱਕ 11:30 ਵਜੇ ਦਾ ਪ੍ਰੋਗਰਾਮ ਦਿੱਤਾ ਹੋਇਆ ਪੰਚਾਇਤ ਵੱਲੋਂ ਜਾਂ ਨੌਜਵਾਨਾਂ ਵੱਲੋਂ ਕਮੇਟੀ ਵੱਲੋਂ ਅਸੀਂ ਉਹਦੀ ਪੂਰੀ ਹਮਾਇਤ ਕਰਾਂਗੇ ਸਮਾਂ ਕੱਢ ਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਸਰਕਾਰ ਦੀ ਨਿਖੇਧੀ ਕਰਦੇ ਆ ਕਿ ਜਿਹੜੀ ਉਹ 10 ਤਰੀਕ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਕੀਤਾ ਤਾਂ ਇਸ ਦੇ ਸਬੰਧ ਦੇ ਵਿੱਚ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਦੇਣਗੇ ਪਿੰਡ ਵੱਲੋਂ ਅਸੀਂ ਉਹਦੀ ਹਮਾਇਤ ਜਿਵੇਂ ਪਹਿਲਾਂ ਕੀਤੀ ਆ ਹੁਣ ਵੀ ਕਰਾਂਗੇ ਧੰਨਵਾਦ ਅਹ ਦੇਖੋ ਜਿਹੜੀਆਂ ਕੱਲ ਵੀ ਮੀਟਿੰਗ ਹੋਈ ਐ ਐਸਐਸਪੀ ਬਠਿੰਡਾ ਦੇ ਨਾਲ ਅਹ ਲਗਭਗ 2 ਘੰਟੇ ਮੀਟਿੰਗ ਚੱਲੀ ਐ ਉਦੋਂ ਪਹਿਲਾਂ 3 ਤਰੀਕ ਨੂੰ ਜਿਹੜੇ ਐਲਾਨ ਹੋਇਆ ਇਹਨਾਂ ਦੀ ਰਿਹਾਈ ਦਾ ਵੀ 10 ਤਰੀਕ ਨੂੰ ਰਿਹਾਈ ਕੀਤੀ ਜਾਊਗੀ ਉਹਦੇ ਵੀ ਪੂਰੀ ਸਾਰਿਆਂ ਦਾ ਡਿਸਕਸ਼ਨ ਹੋ ਕੇ ਸ਼ੁਰੂ ਹੋ ਗਿਆ ਪਰ ਜਿਹੜੀ ਕੱਲ ਡੈਡਲਾਈਨ ਸੀਗੀ ਵੀ ਉਹ 10 ਤਰੀਕ ਨੂੰ ਹਰ ਹਾਲ ਰਾਏ ਹੋਗੀ ਉਹ ਟੱਪ ਗਈ ਆ ਉਹਦੀ ਰਿਹਾਈ ਹੋਈ ਨਹੀਂ ਇਹਦੇ ਤੱਕ ਕੋਈ ਰੌਲਾ ਨਹੀਂ ਵੀ ਸਰਕਾਰ ਨੇ ਪ੍ਰਸ਼ਾਸਨ ਨੇ ਜੋ 3 ਤਰੀਕ ਨੂੰ ਤੇ ਜੋ ਕੱਲ 10 ਤਰੀਕ ਨੂੰ ਵਾਅਦਾ ਕੀਤਾ ਸੀਗਾ ਮੀਟਿੰਗ ਦੇ ਵਿੱਚ ਉਹ ਵਾਅਦਾ ਉਹਨਾਂ ਨੇ ਨਹੀਂ ਨਿਭਾਇਆ ਉਹਨਾਂ ਨੇ ਇਹ ਸਾਫ਼ ਸਪਸ਼ਟ ਵਾਅਦਾ ਖਲਾਫੀ ਕੀਤੀ ਹੈ ਇਸ ਦੀ ਜਿਹੜੀ ਐ ਵਾਅਦਾ ਖਲਾਫੀ ਕਰਕੇ ਏਡੇ ਏਡੇ ਇਕੱਠਾ ਨਾਲ ਏਡੀਆਂ ਏਡੀਆਂ ਜਥੇਬੰਦਗੀਆਂ ਨਾਲ ਇਹ ਕੋਈ ਗਾਹਾਂ ਨੂੰ ਵੀ ਉਹਨਾਂ ਨੇ ਇਹੋ ਜਿਹਾ ਆਧਾਰ ਤਿਆਰ ਕਰਤਾ ਵੀ ਦੁਬਾਰੇ ਕੋਈ ਇਹਨਾਂ ਤੇ ਕੋਈ ਯਕੀਨ ਨਾ ਕਰੇ ਜਿਹੜੀਆਂ ਕੋਈ ਟੈਕਨੀਕਲ ਟਿੰਗਾਂ ਉਹਨਾਂ ਨੇ ਥੋੜੀਆਂ ਘਣੀਆਂ ਦੱਸੀਆਂ ਨੇ ਕੋਈ ਉਹਵੇਂ ਸਾਡੇ ਹਿਸਾਬ ਨਾਲ ਅਸੀਂ ਵੀ ਸਾਰੇ ਵਕੀਲਾਂ ਨਾਲ رائے ਕੀਤੀ ਐ ਵਕੀਲਾਂ ਦਾ مشورہ ਲਿਆ ਜਿਹੜੀਆਂ ਉਹਨਾਂ ਨੇ ਕੱਲ ਸਾਨੂੰ ਟੈਗਟ ਮਤਲਬ ਪ੍ਰੋਬਲਮਾਂ ਕਹਿ ਲੋ ਜਾਂ ਟੈਕਨੀਕਲਟੀਆਂ ਕਿਹਾ ਸੀਗੇ ਵੀ ਆਹ ਹੱਲ ਕਰਨ ਨਾਲ ਕਹਿੰਦੇ ਮੁਸ਼ਕਲ ਆ ਇਹਨਾਂ ਦੀ ਉਹਨਾਂ ਦਾ ਕੋਈ 베ਸ ਨਹੀਂ ਬਣਦਾ ਸੀ ਆਰ ਪੀ ਸੀ ਦੀ ਜਿਹੜੀ ਧਾਰਾ 169 ਹੈ ਉਹਦੇ ਤਹਿਤ ਜਿਹੜਾ ਆਈਓ ਹੁੰਦਾ ਇਨਵੈਸਟੀਗੇਸ਼ਨ ਥਾਣੇਦਾਰ ਦੇ ਲੈਵਲ ਤੇ ਬੰਦਾ ਹੁੰਦਾ ਉਹ ਥਾਣੇਦਾਰ ਕੋਲੀ ਕਿਸੇ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ ਵੱਡੇ ਦੇ ਵੀ ਸ਼ੋਤੇ ਹੁੰਦੇ ਉਹਨੂੰ ਅਧਿਕਾਰ ਹੈ ਵੀ ਜੇ ਉਹਨੂੰ ਲੱਗੇ ਵੀ ਇਹ ਕੇਸ ਝੁੱਟਾ ਹੈਗਾ ਇਹਦੇ ਵਿੱਚ ਕੋਈ ਠੋਸ ਸਬੂਤ ਹੈ ਹੀ ਨਹੀਂ ਦੋਸ਼ਾਂ ਦੇ ਵਿੱਚ ਕੋਈ ਫਾਇਲ ਤੇ ਠੋਸ ਸਬੂਤ ਨਹੀਂ ਆਇਆ ਕੋਈ ਉਹ ਆਪਣੀ ਤਫਤੀਸ਼ ਦੇ ਵਿੱਚ ਇਹ ਗੱਲ ਕਹਿਣ ਤਾਂ ਕੋਈ ਕਹਿ ਕੇ ਜੱਜ ਨੂੰ ਕਹਿ ਦੇਣ ਵੀ ਭਾਈ ਜਿਹੜਾ ਬੰਦਾ ਆਹਾ ਐਫ ਆਈ ਆਰ ਦੇ ਤਹਿਤ ਅਸੀਂ ਜੇਲ੍ਹ ਚ ਭੇਜਿਆ ਸੀਗਾ ਛੋਟੇ ਹੁਕਮਾਂ ਦੇ ਤਹਿਤ ਤੁਹਾਡੇ ਦਲਤ ਰਾਹੀਂ ਬਾਅਦ ਵਿੱਚ ਅਸੀਂ ਤਫਤੀਸ਼ ਕੀਤੀ ਸਾਨੂੰ ਕੋਈ ਉਹਦੇ ਵਿੱਚ ਨਹੀਂ ਮਿਲਿਆ ਤਾਂ ਉਹ ਜੱਜ ਨੂੰ ਜੇ ਕਹਿ ਦੇਣ ਤਾਂ ਜੱਜ ਉਹਦੀ ਕੋਈ ਮੌਕੇ ਤੇ ਨਹੀਂ ਹੁੰਦੀ ਜੱਜ ਕੋਈ ਨਹੀਂ ਕਹਿੰਦਾ ਥਾਣੇਦਾਰ ਨੂੰ ਵੀ ਤੂੰ ਇਸ ਤਫਤੀਸ਼ ਸਹੀ ਕੀਤੀ ਹੈ ਕਿ ਗਲਤ ਕੀਤੀ ਹੈ ਜਾਂ ਜਿਹੜਾ ਤੂੰ ਇਹ ਸਿੱਟਾ ਕੱਢਿਆ ਵੀ ਸਾਨੂੰ ਕੋਈ ਉਹਦਾ ਤਫਤੀਸ਼ ਦੇ ਵਿੱਚ ਕੋਈ ਉਹਦੇ ਦੁਕਤ ਦੋਸ਼ਾਂ ਨਾਲ ਸੰਬੰਧ ਤੇ ਕੋਈ ਠੋਸ ਸਬੂਤ ਨਹੀਂ ਮਿਲਿਆ ਜੱਜ ਨੇ ਕਹਿੰਦਾ ਤੇ ਉਹਦੀ ਤਤਰੀ ਹੈ ਸੋ ਇਸ ਕਰਕੇ ਇਹਨਾਂ ਨੇ ਇਹਨਾਂ ਨੂੰ ਆਈਓ ਕੋਲੇ ਵੀ ਪਾਵਰ ਸੀ ਸੋ ਜੇ ਇਹਨਾਂ ਨੇ ਇਹ ਲਮਕਾਈ ਹੈ ਗੱਲ ਭਾਵੇਂ ਕੋ ਦੋ ਤਿੰਨ ਕੇਸਾਂ ਦਾ ਕਹਿੰਦੇ ਵੀ ਸੀਗੇ ਵੀ ਅਸੀਂ ਡਿਸਚਾਰਜ ਰਿਪੋਰਟ ਅਸੀਂ ਤਿਆਰ ਕਰ ਲਈ ਤੇ ਸਾਨੂੰ ਵੀ ਕਾਪੀ ਵੀ ਦੇ ਦਿੱਤੀ ਕਹਿੰਦਾ ਵੀ ਅਸੀਂ ਜੱਜ ਨੂੰ ਵੀ ਸੌਂਪਤੀ ਇਹ ਪਰ ਇੱਕ ਕੇਸ ਜਿਹੜਾ ਬਹਾਲਿਆਣਾ ਸੀਗਾ ਉਹਦੇ ਚ ਕੀ ਸੀ ਉਹਦੇ ਚ ਵੀ ਭੇਜੀ ਜਾ ਸਕਦੀ ਸੀ ਸੋ ਜੇ ਉਹਨੂੰ ਲਮਕਾਇਆ ਇਹਨਾਂ ਨੇ ਤਾਂ ਇਹ ਸਾਫ਼ ਇਹ ਹੈਗਾ ਵੀ ਇੱਕ ਤਰ੍ਹਾਂ ਦਾ ਆਬਦਾਂ ਦਿਖਾਉਣ ਦੀ ਖਤਰ ਵੀ ਅਸੀਂ ਜਿਹੜਾ ਕੋਈ ਲੋਕ ਸਾਤੋਂ ਕੋਈ ਸਰਕਾਰ ਤੋਂ ਵੱਡੀ ਨਹੀਂ ਕੋਈ ਚੀਜ਼ ਲੋਕਾਂ ਦੀ ਤਾਕਤ ਕੋਈ ਸਰਕਾਰ ਤੋਂ ਵੱਡੇ ਨਹੀਂ ਹੁੰਦੀ ਇਹ ਮੈਸੇਜ ਦੇਣ ਦੇ ਖਾਤਰ ਲਟਕਾਇਆ ਇਹ ਪਰ ਇਹ ਲਟਕਾ ਕੇ ਅਸੀਂ ਜੋ ਅੰਦਰ ਲੜ ਕੀਤਾ ਹੋਣੇ ਕਾਕਾ ਸਿੰਘ ਕੋੜਾ ਵੱਲੋਂ ਦੋਨੋਂ ਫੋਰਮਾਂ ਵੱਲੋਂ ਉਹਦੀ ਮੈਚ ਕੀਤੀ ਗਈ ਹੈ ਜੋ ਰੱਖਾ ਸਿੰਘ ਸੁਧਾਨਾ ਨੇ ਕੱਲ ਦਾ ਕੋਰਟ ਦੁਨੇ ਦਾ ਕਿਹਾ ਜੇ ਨਮਕਾਉਣਗੇ ਅਸੀਂ ਸਮਝਦੇ ਹਾਂ ਵੀ ਇਹਦੀ ਸਿਆਸੀ ਕੀਮਤ ਇਹਨਾਂ ਨੂੰ ਚਾਰਨੀ ਪਾਉਗੀ ਉਹਨਾਂ ਜਿੰਨਾ ਲੰਮਾ ਕਰੀ ਜਾਣਗੇ ਉੰਨੀ ਇਹਨਾਂ ਦੀ ਜਿਹੜੀ ਹੈ ਬਦਨਾਮੀ ਹੋਣੀ ਹੈ ਪਹਿਲਾ ਇਹਨਾਂ ਨੇ ਉਹ ਕੇਸ ਪਾਇਆ ਜਿਹੜਾ ਉਹਦੀਆਂ ਭੈਣਾਂ ਤੇ ਉਹਦੀ ਥੂ-ਥੂ ਹੋ ਰਹੀ ਹੈ ਪੰਜਾਬ ਚ ਨਹੀਂ ਹੋ ਰਹੀ ਸਾਰੀ ਇੰਡੀਆ ਚ ਹੋ ਰਹੀ ਹੈ ਵੀ ਯਾਰ ਉਹ ਜਿਹੜੀ ਨਾਲ ਉਹਦੀਆਂ ਭੈਣਾਂ ਹੈਗੀਆਂ ਪਤਾ ਲੱਗਿਆ ਵੀ ਇੱਕ ਤਾਂ ਸ਼ਾਇਦ ਉਸ ਦਿਨ ਡਿਊਟੀ ਤੇ ਸੀਗੀ ਉਹ ਵੀ ਵਿੱਚ ਪਾਤੇ ਸੋ ਜਿੰਨਾ ਇਹ ਇਹਨੂੰ ਲਮਕਾਉਣਗੇ ਜਾਂ ਇਹ ਜਾਂ ਕੋਈ ਕਾਰਨਾਮੇ ਕਰਨਗੇ ਉਨੀ ਇਹਨਾਂ ਨੇ ਆਪਣੇ ਆਪਣੇ ਇਹਨਾਂ ਨੂੰ ਬਦਲਾਮੀ ਕਰਾਉਣਗੇ ਵੀ ਸਿਆਸੀ ਕੀਮਤਾਂ ਦੇਣੀਆਂ ਪੈਣਗੀਆਂ ਪਰ ਐਂ ਜੇ ਸਮਝਣ ਵਾਲੀ ਵੀ ਲੋਕਾਂ ਦਾ ਮਨੋਂ ਵਾਲ ਡਿੱਗ ਪੂਗਾ ਲੋਕਾਂ ਦਾ ਕੋਈ ਮਨੋਂ ਵਾਲ ਨਹੀਂ ਡਿੱਗਦਾ ਕੱਲ ਨੂੰ ਸਾਬਤ ਹੋ ਜਾਊਗਾ ਉਹ ਦੋਨੇ ਜਿਹੜਾ ਕੱਠ ਹੁੰਦਾ ਅਸੀਂ ਵੀ ਦੋਨੋਂ ਫਾਰਮਰ ਵੱਲੋਂ ਸਾਰੇ ਕਿਸਾਨਾਂ ਨੂੰ ਕਹਿੰਦੇ ਆ ਵੀ ਠੀਕ ਐ ਪਰਸੋ ਤਾਂ ਆਪਾਂ 13 ਨੂੰ ਤਾਂ ਉਦੋਂ ਨੂੰ ਜਾਣਾ ਦਿੱਲੀ ਵੱਲ ਨੂੰ ਕੋਈ ਨਹੀਂ ਆਪਣੀ ਰਿਹਸਲ ਹੋ ਜੂਗੀ ਆਪਣੇ ਹੋਰ ਬਾਰਵਾਪਾ ਹੋ ਜਾਣਗੇ ਆਪਾਂ ਕੱਲ ਨੂੰ ਵੀ ਜਿੰਨੇ ਵੀ ਨੇੜੇ ਦੇ ਜ਼ਿਲ੍ਹੇ ਆ ਬਠਿੰਡੇ ਵਾਲੇ ਆ ਕੋਈ ਜਿਹੜੇ ਦਾ ਮਾਨਸ ਵਾਲੇ ਹੈਗੇ ਆ ਉਹ ਕੱਲ ਨੂੰ ਕੋਟ ਦੋਨੋਂ ਵੀ ਅਸੀਂ ਕਹਿੰਦੇ ਆ ਵੀ ਕਿਸਾਨ ਵੀ ਉਹਦੇ ਵਿੱਚ ਪਹੁੰਚਣ ਧੰਨਵਾਦ ਵਾਹਿਗੁਰੂ ਜਿੱਕਾ ਕਾਮ ਸਾਹਿਬ ਵਾਹਿਗੁਰੂ ਜਿੱਕਾ